ਪੰਜਾਬ ਲਈ ਅੱਜ ਦਾ ਦਿਨ ਬਹੁਤ ਵੱਡਾ ਅਤੇ ਅਹਿਮ ਰਿਹਾ। ਇੱਕੋ ਦਿਨ ਵੱਡੀ ਸਿਆਸੀ ਅਤੇ ਧਾਰਮਿਕ ਉਥਲ-ਪੁਥਲ ਦੇਖਣ ਨੂੰ ਮਿਲੀ। ਇੱਕ ਪਾਸੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਫੋਟੋ ਵਾਲੇ ਝੰਡੇ ਨੇ ਪੰਜਾਬ ਅਤੇ ਹਿਮਾਚਲ ਆਹਮੋ ਸਾਹਮਣੇ ਲਿਆ ਖੜ੍ਹੇ ਕੀਤੇ, ਤਾਂ ਦੂਜੇ ਪਾਸੇ ਅਕਾਲੀਆਂ ਦੇ ਦੋਵੇਂ ਧੜਿਆਂ ਲਈ ਇਹ ਦਿਨ ਤਸੱਲੀ ਅਤੇ ਖੁਸ਼ੀ ਵਾਲਾ ਰਿਹਾ। ਸ਼੍ਰੀ akal takht ਸਾਹਿਬ ਦੇ ਹੁਕਮਾਂ ਉੱਤੇ ਬਣੀ ਪੰਜ ਮੈਂਬਰੀ ਕਮੇਟੀ ਨੇ ਅੱਜ ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ, ਜਿਸ ਲਈ ਪਹਿਲੀ ਪਰਚੀ ਸਾਬਕਾ jathedar giani ਹਰਪ੍ਰੀਤ ਸਿੰਘ ਨੇ ਕਟਵਾਈ। ਇਸ ਸਮੇਂ ਨਵੇਂ ਰੂਪ ਵਿੱਚ ਨਜ਼ਰ ਆਏ manpreet singh ayali ਨੇ ਜੋ ਇਸ ਸਮੇਂ ਆਖਿਆ, ਉਹ ਵੀ ਵੀਡੀਓ ਵਿੱਚ ਸੁਣਾਵਾਂਗੇ। ਦੂਜੇ ਧੜੇ ਲਈ ਤਸੱਲੀ ਵਾਲੀ ਗੱਲ ਇਹ ਰਹੀ ਕਿ ਕਈ ਦਿਨ ਗਾਇਬ ਰਹਿਣ ਮਗਰੋਂ ਅੱਜ sukhbir singh badal Hoshiarpur ਵਿੱਚ ਚਮਕੇ। ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਘਰ ਉਹਨਾਂ ਨੂੰ ਮਨਾਉਣ ਲਈ ਪਹੁੰਚੇ ਹੋਏ ਸਨ, ਜਿਨ੍ਹਾਂ ਦਾ ਅਸਤੀਫਾ shiromani ਕਮੇਟੀ ਦੀ ਅੰਤਰਿਮ ਕਮੇਟੀ ਨੇ ਸੋਮਵਾਰ ਨੂੰ ਅਪਰਵਾਨ ਕਰ ਦਿੱਤਾ ਸੀ। sukhbir badal ਅਤੇ ਬਲਵਿੰਦਰ ਸਿੰਘ ਭੂੰਦੜ ਦੇ ਮਨਾਉਣ ਮਗਰੋਂ ਐਡਵੋਕੇਟ ਧਾਮੀ ਦੀ ਬਤੌਰ shiromani ਕਮੇਟੀ ਪ੍ਰਧਾਨ ਵਾਪਸੀ ਸੰਭਵ ਹੋ ਗਈ ਹੈ। ਉਧਰ ludhiana ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਅਤੇ ਮੁੱਖ ਮੰਤਰੀ ਭਗਵੰਤ ਮਾਨ 2 ਦਿਨ ਤੋਂ ਡੇਰਾ ਲਾਈ ਬੈਠੇ ਨੇ। ਅੱਜ ਉਹਨਾਂ ਸਿਵਲ ਹਸਪਤਾਲ ludhiana ਨੂੰ ਨਵੀਨੀਕਰਨ ਮਗਰੋਂ ਲੋਕ ਅਰਪਣ ਕੀਤਾ। ਅਸਲ ਵਿੱਚ ਤਾਂ ਉਹ ludhiana ਵਿੱਚ ਆਪਣੇ ਉਮੀਦਵਾਰ ਸੰਜੀਵ ਅਰੋੜਾ ਲਈ ਚੋਣ ਮੁਹਿੰਮ ਚਲਾ ਰਹੇ ਨੇ। ਅਜਿਹੀ ਚਰਚਾ ਹੈ ਕਿ ਉਹਨਾਂ ਦੇ ਚੋਣ ਜਿੱਤਣ ਨਾਲ ਹੀ arvind kejriwal ਦਾ ਪੰਜਾਬ ਵਿੱਚੋਂ ਰਾਜ ਸਭਾ ਲਈ ਰਾਹ ਸਾਫ਼ ਹੋਏਗਾ। ਪਰ ਇਸ ਮੁਹਿੰਮ ਦੌਰਾਨ ਹੀ ਮੁੱਖ ਮੰਤਰੀ ਭਗਵੰਤ ਮਾਨ ਸਾਬਕਾ ਮੰਤਰੀ ਅਤੇ ਪੰਜਾਬ congress ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ashu ਉੱਤੇ ਤਿੱਖੀਆਂ ਟਿੱਪਣੀਆਂ ਕਰ ਗਏ। ਹੁਣ ashu ਦੀ ਪਤਨੀ ਮਮਤਾ ashu ਨੇ ਠੋਕਵਾਂ ਜਵਾਬ ਦੇ ਕੇ ਸਵਾਲ ਚੁੱਕੇ ਨੇ ਤਾਂ ਕਿਹਾ ਜਾਣ ਲੱਗਿਆ ਕਿ ਮੁੱਖ ਮੰਤਰੀ ਨੇ ਆਪੇ ਪੰਗਾ ਸਹੇੜ ਲਿਆ। ਸਿਆਸੀ ਮਾਹਿਰ ਤਾਂ ਇਸ ਨੂੰ ਸੈਲਫ ਗੋਲ ਵੀ ਦੱਸਣ ਲੱਗੇ ਨੇ। ਇਹ ਮਾਮਲਾ ਇੱਥੇ ਹੀ ਨਹੀਂ ਰੁਕਿਆ, ਸਗੋਂ ਦਿੱਲੀ ਤੱਕ ਇਸ ਦੀ ਗੂੰਜ ਪੈ ਗਈ। ਦਿੱਲੀ ਵਿਖੇ ਅੱਜ congress ਦੇ ਵਿਧਾਇਕਾਂ ਦੀ ਮੀਟਿੰਗ ਮਗਰੋਂ ਮੌਕੇ ਉੱਤੇ ਹਾਜ਼ਰ ਪੰਜਾਬ congress ਪ੍ਰਧਾਨ ਅਤੇ ludhiana ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਜ਼ੋਰ ਸ਼ੋਰ ਨਾਲ ਇਹ ਮੁੱਦਾ ਚੁੱਕਿਆ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ congress ਅੰਦਰ ਹੀ ਰਾਜਾ ਵੜਿੰਗ ਅਤੇ ashu ਦੇ ਸਬੰਧ ਸੁਖਾਵੇਂ ਨਹੀਂ ਮੰਨੇ ਜਾਂਦੇ। ਇਸ ਤਰ੍ਹਾਂ ਇਹ ਦਿਨ ਵੱਡੀਆਂ ਘਟਨਾਵਾਂ ਭਰਪੂਰ ਰਿਹਾ ਅਤੇ ਅਸੀਂ ਵੀ ਬਿਨਾਂ ਲੰਬੀ ਚੌੜੀ ਭੂਮਿਕਾ ਬੰਨੇ ਤੋਂ ਗੱਲ ਸਿੱਧੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਾਮਲੇ ਤੋਂ ਸ਼ੁਰੂ ਕਰਦੇ ਹਾਂ। ਪੰਜਾਬ ਦੇ ਕੁਝ ਨੌਜਵਾਨ ਮੋਟਰਸਾਈਕਲਾਂ ਉੱਤੇ ਹਿਮਾਚਲ ਪ੍ਰਦੇਸ਼ ਗਏ। ਅਸਲ ਵਿੱਚ ਹਰ ਸਾਲ ਹੋਲੇ ਮਹੱਲੇ ਤੋਂ ਸੰਗਤਾਂ ਅਨੰਦਪੁਰ ਸਾਹਿਬ ਤੋਂ ਅੱਗੇ ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਘੁੰਮਣ ਲਈ ਚਲੀਆਂ ਜਾਂਦੀਆਂ ਨੇ। ਕੁਝ ਨੌਜਵਾਨ ਆਪਣੇ ਮੋਟਰਸਾਈਕਲਾਂ ਉੱਤੇ ਲੱਗੇ ਸੰਤਾਂ ਦੀ ਤਸਵੀਰ ਵਾਲੇ ਝੰਡਿਆਂ ਨਾਲ ਜਦੋਂ ਹਿਮਾਚਲ ਦੇ ਪਹਾੜਾਂ ਵਿੱਚ ਪਹੁੰਚੇ ਤਾਂ ਉੱਥੇ ਇਹ ਝੰਡੇ ਲਾਹ ਦਿੱਤੇ ਗਏ। ਇਸ ਸਮੇਂ ਹਿਮਾਚਲ ਦੇ ਕੁਝ ਨੌਜਵਾਨ ਅਤੇ ਪੁਲਿਸ ਵੀ ਮੌਜੂਦ ਸੀ। ਇਸ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ। ਅੱਜ ਹਿਮਾਚਲ ਤੋਂ ਆਉਣ ਅਤੇ ਜਾਣ ਵਾਲੀਆਂ ਬੱਸਾਂ ਅਤੇ ਹੋਰ ਵਾਹਨਾਂ ਉੱਤੇ ਪੰਜਾਬ ਵਿੱਚ ਸਿੱਖ ਨੌਜਵਾਨਾਂ ਨੇ ਸੰਤਾਂ ਦੀ ਫੋਟੋ ਵਾਲੇ ਵੱਡੀ ਪੱਧਰ ਉੱਤੇ ਸਟਿੱਕਰ ਲਾ ਦਿੱਤੇ। ਪੰਜਾਬ ਦੇ ਕੁਝ ਪਿੰਡਾਂ ਵਿੱਚ ਹਿਮਾਚਲ ਪ੍ਰਦੇਸ਼ ਵਿੱਚ ਵਾਪਰੀ ਘਟਨਾ ਦਾ ਵਿਰੋਧ ਵੀ ਦੇਖਣ ਨੂੰ ਮਿਲਿਆ। ਇਸ ਸਮੇਂ ਰੋਸ ਪ੍ਰਦਰਸ਼ਨਾਂ ਵਿੱਚ ਨਾਅਰੇਬਾਜ਼ੀ ਵੀ ਹੋਈ। ਮਾਮਲਾ ਇੱਥੇ ਨਹੀਂ ਰੁਕਿਆ, ਸਗੋਂ ਹਿਮਾਚਲ ਦੇ ਭਾਜਪਾ ਨਾਲ ਸੰਬੰਧਿਤ ਸਾਬਕਾ ਮੁੱਖ ਮੰਤਰੀ ਜੈਰਾਮ ਠਾਕੁਰ ਨੇ ਤਾਂ ਇਹ ਮੁੱਦਾ ਉੱਥੋਂ ਦੀ ਵਿਧਾਨ ਸਭਾ ਵਿੱਚ ਵੀ ਚੁੱਕ ਲਿਆ। ਪਹਿਲਾਂ ਇਹ ਛੋਟੀ ਜਿਹੀ ਝਲਕ ਦੇਖ ਲਓ ਅਤੇ ਫਿਰ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦੇ ashu ਉੱਤੇ ਕਸੇ ਤੰਜ ਅਤੇ ਜਵਾਬੀ ਹਮਲੇ ਦੀ।
माननीय अध्यक्ष महोदय, ये घटना देवभूमि हिमाचल प्रदेश में जिस प्रकार से घटित हुई है, ये कई तरह के संकेत दे रही है। एक हिमाचल प्रदेश में एक वातावरण और खराब करने की दृष्टि से एक चीज जो घटित हो रही है पिछले कुछ अरसे से, मीडिया में भी आपने देखा होगा, हमारे पड़ोसी राज्य के नौजवान हिमाचल प्रदेश में आते हैं, उनका स्वागत है, लेकिन जिस तरह से हुड़दंग यहां पर मचा रहे हैं, जिस तरह से भिंडरावाला का फोटो लगा करके वो अपने अपने वाहनों पर, गाड़ियों पर झंडे लगा करके उनके सम्मान में बातें कह रहे हैं, और जब उनको रोका जा रहा है तो वो कानून व्यवस्था को की धज्जियां उड़ा रहे हैं। और ताजा घटना अध्यक्ष महोदय इस प्रकार से घटित हुई अभी हाल ही में हिमाचल प्रदेश की बस, शायद वो मनाली डिपो की बस थी और दिल्ली गई थी, कहां गई थी, लेकिन पंजाब में कहीं रोका गया और उस गाड़ी को तलवारें लेकर के जो है वो गाड़ी को के ड्राइवर को गाड़ी रोकने के लिए बाध्य किया गया और बाध्य करने के साथ साथ में भिंडरावाले के फोटो, जहां मुख्यमंत्री का फोटो लगा है उसके साथ भिंडरावाले का फोटो वहां पर चिपका दिया गया। पूरे सोशल मीडिया में ये चल रहा है। क्या मुख्यमंत्री जी इस बात को सुनिश्चित करेंगे कि पंजाब की सरकार के साथ इस विषय को उठाएंगे और उठा करके एक सौहार्दपूर्ण माहौल को बनाने के लिए वहां उनसे अपील करेंगे? और अन्यथा मुझे लगता है कि इससे स्थिति और भी ज्यादा खराब होने वाली है आने वाले समय में। और मैं यही कहूंगा कि इन सारी चीजों की गंभीरता से संज्ञान सरकार को लेना चाहिए।
2 ਦਿਨ ਤੋਂ arvind kejriwal ਦੇ ਨਾਲ ਲੁਧਿਆਣੇ ਵਿੱਚ ਡੇਰਾ ਲਾਈ ਬੈਠੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਇਉਂ ਸਾਬਕਾ ਮੰਤਰੀ ਅਤੇ ਪੰਜਾਬ congress ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ashu ਉੱਤੇ ਤੰਜ ਕਸਿਆ ਅਤੇ ਉਹਨਾਂ ਨੂੰ ਭ੍ਰਿਸ਼ਟਾਚਾਰ ਵਿੱਚ ਲਿਬੜਿਆ ਦੱਸ ਕੇ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ।
ਮੂਹਰੋਂ ਕੌਣ ਹੈ? ashu। ਲੈ ਕਰ ਲੋ ਗੱਲ, ਦੱਸੋ ਕੀ ਕਮਾਈ, ਕੁਝ ਬੋਲਾਂ ਜਾਂ ਨਾ ਬੋਲਾਂ ਹੁਣ ਦੱਸੋ ਕੀ ਬੋਲੀਏ ਹੁਣ? ਜੋ ਲੁੱਟ ਮਚਾਈ ਇੱਥੇ ਹਨਾ, ਤੇ ਜੇਲ੍ਹ 'ਚ ਵੀ ਜਾਇਆ ਆ, ਉਹ ਜ਼ਮਾਨਤ ਕਿਸੇ ਹੋਰ ਕੇਸ 'ਚ ਹੋਈ ਹੈ। ਕਹਿੰਦਾ ਲਓ ਜੀ, ਕਹਿੰਦਾ ਮੇਰੇ ਤੇ ਉਹ ਤਾਂ ਚੱਲੀ ਜਾਂਦਾ ਭਾਈ ਜਿਹੜਾ ਮੇਰੇ ਵਾਲਾ ਹੈ, ਉਹ ਤਾਂ ਕਿਸੇ ਹੋਰ ਕੇਸ 'ਚ ਹੋਈ ਹੈ। ਸੋ ਜਿਹੜੇ ਉਹੀ ਜ਼ਮਾਨਤਾਂ ਤੇ ਨੇ ਉਹਨਾਂ ਦਾ ਕੀ ਕਰਾਂਗੇ ਜਿਹੜੇ ਪਹਿਲੀ ਲੁੱਟ ਲੁੱਟ ਕੇ ਖਾ ਗਏ। ਔਰ ਲੈਂਗੁਏਜ ਦੇਖੀ ਹੈ ਤੁਸੀਂ, ਭਾਸ਼ਾ ਦੇਖੀ ਹੈ ਉਸ ਬੰਦੇ ਦੀ, ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀਗਾ। ਚਲੋ ਪ੍ਰਿੰਸੀਪਲ 15 ਮਿੰਟ ਲੇਟ ਹੋ ਗਈ, 10 ਮਿੰਟ ਲੇਟ ਹੋ ਗਈ, ਕਿਤੇ ਜਾਮ ਲੱਗ ਗਿਆ ਹੋਣਾ, ਆਪ ਲੁਧਿਆਣੇ ਸ਼ਹਿਰ 'ਚ ਜਾਮ ਲੱਗ ਗਿਆ ਹੋਣਾ ਕਿਤੇ, ਸਕੂਲ 'ਚ ਬੈਠਾ ਸੀ, ਪ੍ਰਿੰਸੀਪਲ ਨੇ ਆ ਕੇ ਸਤਿ ਸ਼੍ਰੀ ਅਕਾਲ ਬੁਲਾਈ, ਲੇਡੀ ਹੈ, ਔਰਤਾਂ ਦਾ ਸਨਮਾਨ, ਤੈਨੂੰ ਮੈਂ ਸਸਪੈਂਡ ਕਰ ਦੂੰਗਾ, ਤੂੰ ਹੁਣ ਕਿਉਂ ਆਈ ਹੈ? ਤਾਂ ਇਹ ਕੋਈ ਭਾਸ਼ਾ?
ਇਹ ਮੰਤਰੀ ਦੀ ਭਾਸ਼ਾ ਹੈ।
ਅਸਲ ਵਿੱਚ ashu ludhiana ਵੈਸਟ ਤੋਂ ਵਿਧਾਇਕ ਬਣਦੇ ਰਹੇ ਨੇ। ਹੁਣ ਇੱਥੇ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਮਗਰੋਂ ਜ਼ਿਮਨੀ ਚੋਣ ਹੋਣੀ ਹੈ। ਆਮ ਆਦਮੀ ਪਾਰਟੀ ਇੱਥੋਂ ਆਪਣੇ ਰਾਜ ਸਭਾ ਮੈਂਬਰ ਅਤੇ ਕਾਰੋਬਾਰੀ ਸੰਜੀਵ ਅਰੋੜਾ ਨੂੰ ਪਹਿਲਾਂ ਹੀ ਉਮੀਦਵਾਰ ਐਲਾਨ ਚੁੱਕੀ ਹੈ। ਸਮਝਿਆ ਜਾ ਰਿਹਾ ਹੈ ਕਿ congress ਇੱਥੋਂ ਮੁੜ ashu ਉੱਤੇ ਦਾਅ ਖੇਡ ਸਕਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਸ਼ਾਇਦ ਇਸੇ ਚੱਕਰ ਵਿੱਚ ashu ਨੂੰ ਸੋਚੀ ਸਮਝੀ ਰਣਨੀਤੀ ਤਹਿਤ ਨਿਸ਼ਾਨੇ ਉੱਤੇ ਲਿਆ ਹੋਵੇ, ਪਰ ਹੁਣ ਇਹ ਦਾਅ ਪੁੱਠਾ ਪੈਂਦਾ ਦਿਖਾਈ ਦੇਣ ਲੱਗਾ ਹੈ। ਦੇਖੋ ਭਾਰਤ ਭੂਸ਼ਣ ashu ਦੀ ਪਤਨੀ ਮਮਤਾ ashu ਨੇ ਕੀ ਜਵਾਬ ਦਿੱਤਾ ਅਤੇ ਦਿੱਲੀ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਕਿਵੇਂ ashu ਦੇ ਹੱਕ ਵਿੱਚ ਡਟੇ।
ਕੱਲ ਸਰਦਾਰ ਭਗਵੰਤ ਸਿੰਘ ਮਾਨ CM Punjab Ludhiana ਵਿਖੇ ਸੀ। ਜਵਾਹਰ ਨਗਰ ਵਿਖੇ ਕੈਂਪ ਦੇ ਵਿੱਚ ਰੈਲੀ ਕਰਦਿਆਂ ਉਹਨਾਂ ਨੇ ਕਿਹਾ, ਕੌਣ ashu? Ashu ਤੇ ਕੀ ਬੋਲਾਂ, ਜਿਸ ਦੇ ਉੱਪਰ ਮੈਂ ਕੇਸ ਕੀਤੇ ਸੀ। ਬੜੀ ਹੀ ਉਹਨਾਂ ਨੇ ਓਪਨਲੀ ਕਿਹਾ, ਜਿਸ ਦੇ ਉੱਪਰ ਮੈਂ ਕੇਸ ਕੀਤੇ ਸੀ, ਜਿਸ ਨੂੰ ਅਸੀਂ ਬਾਰ-ਬਾਰ, ਮੈਂ ਪਿਛਲੇ 2 ਸਾਲਾਂ ਤੋਂ ਕਹਿ ਰਹੀ ਸੀ ਕਿ ਇਹ ਇੱਕ ਪੋਲੀਟੀਕਲ ਵੈਂਡੇਟਾ ਹੈ। ਉਹਨਾਂ ਨੇ ਕੱਲ ਆਪ ਹੀ ਮੰਨਿਆ। ਫਿਰ ਉਹਨਾਂ ਨੇ ਅੱਗਿਓਂ ਮਾਨਯੋਗ ਹਾਈ ਕੋਰਟ ਪੰਜਾਬ ਔਰ ਹਰਿਆਣਾ ਹਾਈ ਕੋਰਟ, ਜੋ ਉਹਨਾਂ ਨੇ 20 ਦਸੰਬਰ ਨੂੰ ਫੈਸਲਾ ਦਿੱਤਾ, ashu ਜੀ ਦੇ ਉੱਪਰ ਜਿਹੜੀਆਂ 2 FIR ਹੋਈਆਂ ਸੀ, FIR number 11 Ludhiana ਦੇ ਵਿੱਚ ਤੇ FIR number 18 Jalandhar ਦੇ ਵਿੱਚ, ਕੁਐਸ਼ ਕੀਤੀਆਂ, ਸਰਕਾਰ ਨੂੰ ਝਾੜ ਪਾਉਂਦਿਆਂ ਹੋਇਆਂ ਕਿ ਤੁਸੀਂ ਇੱਕ ਬੰਦੇ ਨੂੰ ਬਗੈਰ ਕਿਸੇ ਕਾਰਨ ਪੋਲੀਟੀਕਲ ਵੈਂਡਾਟੇ ਦੇ ਵਿੱਚ 2 ਸਾਲ ਖੱਜਲ ਖੁਆਰ ਕੀਤਾ ਤੇ ਉਹਨੂੰ 11 ਮਹੀਨੇ ਜੇਲ੍ਹ ਦੀ ਸਲਾਖਾਂ ਦੇ ਵਿੱਚ ਰੱਖਿਆ, ਜਿਸ ਕੇਸ ਦਾ ਕੋਈ ਸਿਰ ਪੈਰ ਨਹੀਂ ਹੈ, ਸਰਕਾਰ ਆਪਣੇ ਵੱਲੋਂ ਕੁਝ ਨਹੀਂ ਪ੍ਰੂਫ ਕਰ ਪਾਈ, ਉਹ ਕੈਂਸਲ ਕੀਤੇ। ਤੇ ਤੁਸੀਂ ਬੜੀ ਸ਼ਾਨ ਦੇ ਨਾਲ ਸਟੇਜ ਤੋਂ ਕਿਹਾ ਵੀ ashu ਦੇ ਉੱਪਰ ਜਿਹੜੇ ਮੈਂ ਕੇਸ ਕੀਤੇ ਸੀ ਉਹ ਤਾਂ ਉੱਦਾਂ ਹੀ ਚੱਲ ਰਹੇ ਹੈ, ਉਹ ਤਾਂ ਜ਼ਮਾਨਤ ਤੇ ਬਾਹਰ ਹੈ। ਤੇ ਮੈਂ ਤੁਹਾਨੂੰ ਦੱਸਦਾ ਮਾਨ ਸਾਹਿਬ, ਉਹ ਈਡੀ ਦਾ ਕੇਸ ਜਿਹੜਾ ਹੋਇਆ ਸੀ ਉਹ ਤੇ ਜ਼ਮਾਨਤ ਤੇ ਹੈ, ਤੇ ਜਿਹੜੇ ਤੁਸੀਂ ਕੇਸ ਕੀਤੇ ਸੀ ਵਿਜੀਲੈਂਸ ਨੇ, ਉਹਨਾਂ ਦੀ FIRs ਜਿਹੜੀਆਂ 2 ਹੋਈਆਂ ਸੀ ਉਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ 20 ਦਸੰਬਰ ਨੂੰ ਕੁਐਸ਼ ਕਰਤੀਆਂ ਹੈਗੀਆਂ। ਤੇ ਜੇ ਤੁਸੀਂ ਆਰਡਰ ਨਹੀਂ ਪੜ੍ਹੇ, ਤੁਹਾਡੇ ਸਟਾਫ ਨੇ, ਤੁਹਾਡੇ ਆਫੀਸਰਸ ਨੇ, ਉਹਨਾਂ ਨੇ ਤੁਹਾਨੂੰ ਨਹੀਂ ਦੱਸਿਆ, ਤੇ ਤੁਸੀਂ ਅੱਜ ਲੁਧਿਆਣੇ ਹੋ, ਮੈਨੂੰ ਦੱਸੋ, ਮੈਂ ਤੁਹਾਨੂੰ ਆ ਕੇ ਉਹ ਆਰਡਰ ਪਕੜਾ ਜਾਂਦੀ ਹਾਂ। ਜੇ ਅੰਗਰੇਜ਼ੀ ਤੋਂ punjabi ਹਿੰਦੀ ਟਰਾਂਸਲੇਸ਼ਨ ਕਰਨੀ ਔਖੀ ਹੈ ਤਾਂ ਮੈਂ ਉਹ ਵੀ ਕਰਵਾ ਕੇ ਦੇ ਜਾਊਂਗੀ। ਨਾਲੇ ਦੂਸਰੀ ਗੱਲ ਮਾਨ ਸਾਹਿਬ, ਤੁਸੀਂ ਬੜੀ ਉੱਚੀ ਉੱਚੀ ashu ਜੀ ਦਾ ਨਾਮ ਲੈ ਕੇ ਕਿਹਾ, ਬਹੁਤ ਗੱਲਾਂ ਉਹਨਾਂ ਬਾਰੇ ਕਹੀਆਂ, ਤੇ ਮੈਂ ਤੁਹਾਨੂੰ ਔਰ ਸਾਰੇ ਪੰਜਾਬ ਵਾਸੀਆਂ ਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਜਿਹੜੇ ਮਹਿਮਾਨ ਤੁਹਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਦਿੱਲੀਓਂ ਆਏ ਨੇ, ਉਹਨਾਂ ਤੇ ਵੀ ਤਾਂ ਹਾਲੇ ਈਡੀ ਦੇ ਕੇਸ ਚੱਲ ਰਹੇ ਆ, ਉਹ ਵੀ ਤਾਂ ਜ਼ਮਾਨਤ ਤੇ ਹੈ। ਤੇ ਸਾਡੀ ਮਾਨਯੋਗ ਹਾਈ ਕੋਰਟ ਨੇ ਪਿਛਲੇ ਦਿਨ ਹੀ ਦੁਬਾਰਾ ਉਹਨਾਂ ਤੇ FIR ਕਰਨ ਦੇ ਹੁਕਮ ਦਿੱਤੇ ਹੈ।
ਉਹਨਾਂ ਹੀ FIR ਤੋਂ ਬਚਣ ਲਈ ਉਹ ਬੈਕਡੋਰ ਐਂਟਰੀ ਜਾਂਦੇ ਆ ਪੰਜਾਬ ਦੇ ਥਰੂ ਰਾਜ ਸਭਾ ਦੇ ਵਿੱਚ ਜਾਣ ਦੀ।
और ये झूठ का प्रचार अब नहीं चलेगा। कल उन्होंने कहा कि देखो, हमने करप्ट लोगों को पकड़ा है, भारत भूषण ashu को पकड़ा था, जेल में भेजा था, इसके खिलाफ मुकदमे थे करप्शन के, लेकिन ये नहीं बताया कि वो तमाम करप्शन के जो मुकदमे भारत भूषण ashu के साथ जो थे, वो मानजोग अदालत ने ना केवल भारत भूषण ashu जी के खिलाफ, श्याम सुंदर अरोड़ा के खिलाफ, वो सारे मुकदमे मानजोग अदालत ने क्वैश कर दिए गए हैं, यानी कि आपने गलत मुकदमे दर्ज किए गए थे। आने वाले दिनों में जल्द हमारी टिकट अनाउंस हो जाएगी और उसके बाद जो ludhiana वेस्ट के जो लोग हैं वो फैसला करेंगे और मेरे को पूर्ण उम्मीद है कि वो फैसला congress के पक्ष में होगा।
shiromani gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਆਪਣਾ ਅਸਤੀਫਾ ਵਾਪਸ ਲੈਣ ਲਈ ਰਾਜ਼ੀ ਹੋ ਗਏ ਨੇ। ਧਾਮੀ ਨੇ ਆਖਿਆ ਕਿ ਉਹ ਅਗਲੇ 2-4 ਦਿਨਾਂ ਵਿੱਚ shiromani ਕਮੇਟੀ ਪ੍ਰਧਾਨ ਵਜੋਂ ਅਹੁਦਾ ਸੰਭਾਲ ਲੈਣਗੇ। ਧਾਮੀ ਨੇ shiromani akali ਦਲ ਦੇ ਸਾਬਕਾ ਪ੍ਰਧਾਨ sukhbir singh badal ਨਾਲ ਹੁਸ਼ਿਆਰਪੁਰ ਵਿਖੇ ਆਪਣੀ ਰਿਹਾਇਸ਼ ਵਿੱਚ ਬੰਦ ਕਮਰਾ ਮੀਟਿੰਗ ਮਗਰੋਂ ਇਹ ਗੱਲ ਆਖੀ। shiromani gurdwara ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਸੋਮਵਾਰ ਨੂੰ ਚੰਡੀਗੜ੍ਹ ਵਿੱਚ ਕੀਤੀ ਆਪਣੀ ਮੀਟਿੰਗ ਵਿੱਚ ਐਡਵੋਕੇਟ ਧਾਮੀ ਦੇ ਅਸਤੀਫੇ ਨੂੰ ਨਾ ਮਨਜ਼ੂਰ ਕਰਦਿਆਂ ਹੁਸ਼ਿਆਰਪੁਰ ਸਥਿਤ ਉਹਨਾਂ ਦੀ ਰਿਹਾਇਸ਼ ਉੱਤੇ ਜਾ ਕੇ ਧਾਮੀ ਨੂੰ ਮਨਾਉਣ ਦੀ ਗੱਲ ਆਖੀ ਸੀ। ਦੇਖੋ ਇਸ ਸਮੇਂ sukhbir singh badal ਅਤੇ ਐਡਵੋਕੇਟ ਧਾਮੀ ਕੀ ਬੋਲੇ।
ਬੜੇ ਲੰਮੇ ਸਮੇਂ ਤੋਂ ਵੱਖ-ਵੱਖ shiromani gurdwara ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਿੰਘ ਸਾਹਿਬਾਨ ਤੇ shiromani akali ਦਲ ਵੱਲੋਂ ਬਾਰ-ਬਾਰ ਮੇਰੇ ਤੇ ਇਸ ਗੱਲ ਦਾ ਕਿਹਾ ਜਾ ਰਿਹਾ ਸੀ ਕਿ ਤੂੰ ਅਸਤੀਫਾ ਵਾਪਸ ਲੈ। ਉਹਦੇ ਬਾਰੇ ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਾ ਸੀ। ਕੱਲ੍ਹ ਐਗਜ਼ੈਕਟਿਵ ਕਮੇਟੀ ਨੇ ਉਹ ਜਿਹੜਾ ਮਤਾ ਸੀ, ਉਹਦੇ ਅਨੁਸਾਰ ਇਹ ਅਸਤੀਫਾ ਮੇਰਾ ਨਾਮਨਜ਼ੂਰ ਕਰ ਦਿੱਤਾ ਤੇ ਅੱਜ ਸਾਰੀ ਲੀਡਰਸ਼ਿਪ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਬਲਵਿੰਦਰ ਸਿੰਘ ਜੀ ਭੌਂਦੜ, ਸੇਖੋਂ ਸਾਹਿਬ, ਸਰਦਾਰ ਜਨਮੇਜਾ ਸਿੰਘ ਜੀ ਤੇ ਬਹੁਤ ਸਾਰੇ ਸਾਡੇ shiromani ਕਮੇਟੀ ਦੇ ਮੈਂਬਰ ਪਹੁੰਚੇ ਆ। ਸੋ ਇਹਨਾਂ ਦੀ ਹੁਕਮ ਆ ਸਿੱਖ ਪੰਥ ਦਾ ਸਿਰ ਮੱਥੇ ਤੇ, ਤੇ ਮੈਂ ਇੱਕ ਦੋ ਚਾਰ ਦਿਨ ਦੇ ਵਿੱਚ ਜਾ ਕੇ ਆਪਣੀ ਉਹ ਜਿਹੜੀ ਸੇਵਾ ਆ ਦੁਬਾਰਾ ਤੋਂ ਸੰਭਾਲ ਲਈ।
ਸਾਨੂੰ ਬੜੀ ਖੁਸ਼ੀ ਹੈ ਕਿ ਜਦੋਂ ਅੱਜ ਦੇ ਦੌਰ ਵਿੱਚ ਜਦੋਂ ਬੜੇ ਹਮਲੇ ਆਪਣੇ ਤੇ ਹੋ ਰਹੇ ਹੈ, ਅੱਜ ਜਿਹੜੀ ਹਾਲਾਤ ਆਪਣੇ ਸਿੱਖ ਕੌਮ ਨਾਲ ਜਿਹੜਾ ਧੱਕੇ ਦਾ ਹਾਲਾਤ ਬਣੇ ਪਏ ਹੈ, ਡਟ ਕੇ ਮੁਕਾਬਲਾ ਕਰਨ ਦੀ ਲੋੜ ਹੈ ਕੌਮ ਨੂੰ। ਦੇਖੋ, ਆਪਣੀ ਤਾਕਤ, ਕੌਮ ਦੀ ਤਾਕਤ ਆਪਣੇ ਗੁਰੂ ਘਰਾਂ ਤੋਂ ਆਉਂਦੀ ਹੈ, ਤਖਤ ਸਾਹਿਬਾਨ ਤੇ ਆਪਣੀ ਸ਼ਕਤੀ ਮਿਲਦੀ ਹੈ। ਤੁਸੀਂ ਦੇਖਿਆ ਹੈ ਕਿ ਜਿਵੇਂ ਤਖਤ ਹਜ਼ੂਰ ਸਾਹਿਬ ਤੋਂ ਲੈ ਕੇ, ਤਖਤ ਪਟਨਾ ਸਾਹਿਬ ਤੋਂ ਲੈ ਕੇ, ਦਿੱਲੀ gurdwara ਪ੍ਰਬੰਧਕ ਕਮੇਟੀ ਤੋਂ ਲੈ ਕੇ, ਉਹਦੇ ਬਾਅਦ sgpc ਨੂੰ ਤੋੜ ਕੇ ਹਰਿਆਣਾ 'ਚ ਕਬਜ਼ੇ ਕਰਕੇ ਬਾਰਡਰ ਤੇ ਆਪਣੇ ਦੁਸ਼ਮਣ ਪਹੁੰਚੇ ਪਏ ਆ ਤੇ ਇਸ ਸਮੇਂ 'ਚ ਆਪਣੀ ਸਾਰੀ ਸਮੁੱਚੀ ਕੌਮ ਨੂੰ ਇਕੱਠੇ ਹੋ ਕੇ ਆਪਣੀ ਏਕਤਾ, ਇਕੱਠੇ ਹੋ ਕੇ ਆਪਣੇ ਦੁਸ਼ਮਣਾਂ ਨੂੰ ਪਛਾਣੀਏ ਤੇ ਆਪਣੀ ਕੌਮ ਇਕੱਠੇ ਹੋ ਕੇ ਲੜਾਈ ਲੜੀਏ, ਤਾਂ ਹੀ ਆਪਾਂ ਜਿੱਤ ਸਕਾਂਗੇ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਮਾਣ ਰੱਖਿਆ ਧਾਮੀ ਸਾਹਿਬ ਨੇ।
ਅਖੀਰ ਵਿੱਚ ਹੁਣ ਆਉਂਦੇ ਹਾਂ ਅੱਜ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ ਵੱਲ। shiromani akali ਦਲ ਵਿੱਚ ਭਰਤੀ ਲਈ ਬਣਾਈ ਪੰਜ ਮੈਂਬਰੀ ਕਮੇਟੀ ਨੇ ਸ਼੍ਰੀ akal takht ਸਾਹਿਬ ਵਿਖੇ ਅਰਦਾਸ ਮਗਰੋਂ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧ ਵਿੱਚ ਸ਼੍ਰੀ akal takht ਸਾਹਿਬ ਵਿਖੇ ਸਾਬਕਾ jathedar giani ਹਰਪ੍ਰੀਤ ਸਿੰਘ ਵੱਲੋਂ ਅਰਦਾਸ ਕੀਤੀ ਗਈ। ਭਰਤੀ ਦੌਰਾਨ ਸਭ ਤੋਂ ਪਹਿਲੀ ਪਰਚੀ ਵੀ ਸਾਬਕਾ jathedar giani ਹਰਪ੍ਰੀਤ ਸਿੰਘ ਦੀ ਕੱਟੀ ਗਈ ਅਤੇ ਉਸ ਤੋਂ ਬਾਅਦ ਬਾਕੀ ਆਗੂਆਂ ਵੱਲੋਂ ਮੈਂਬਰਸ਼ਿਪ ਭਰਤੀ ਦੀ ਪਰਚੀ ਕਟਵਾਈ ਗਈ। ਭਰਤੀ ਪ੍ਰਕਿਰਿਆ ਦੀ ਆਰੰਭਤਾ ਸਮੇਂ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਤੋਂ ਇਲਾਵਾ shiromani ਕਮੇਟੀ ਦੀ ਸਾਬਕਾ ਪ੍ਰਧਾਨ bibi ਜਗੀਰ ਕੌਰ, ਸਾਬਕਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ, baba ਸਰਬਜੋਤ ਸਿੰਘ ਬੇਦੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਨਿਹੰਗ ਸਿੰਘ ਜਥੇਬੰਦੀਆਂ ਅਤੇ ਹੋਰ ਸਿੱਖ ਜਥੇਬੰਦੀਆਂ ਵੀ ਪੁੱਜੀਆਂ ਹੋਈਆਂ ਸਨ। ਇਸ ਭਰਤੀ ਮੁਹਿੰਮ ਵਿੱਚ ਮੋਹਰੀ ਭੂਮਿਕਾ ਨਿਭਾ ਰਹੇ manpreet singh ayali ਇਸ ਸਮੇਂ ਖੁੱਲ੍ਹੇ ਦਾੜ੍ਹੇ ਵਿੱਚ ਨਜ਼ਰ ਆਏ ਅਤੇ ਉਹਨਾਂ ਦਾੜ੍ਹੀ ਵੀ ਰੰਗੀ ਨਹੀਂ ਸੀ ਹੋਈ। ਸਮਝਿਆ ਜਾ ਰਿਹਾ ਹੈ ਕਿ ਭਵਿੱਖ ਵਿੱਚ ਹੁਣ ਉਹ ਇਸੇ ਰੂਪ ਵਿੱਚ ਨਜ਼ਰ ਆਉਣਗੇ, ਕਿਉਂਕਿ ਇਸ ਧੜੇ ਦੀ ਅਗਵਾਈ ਉਹਨਾਂ ਵੱਲੋਂ ਹੀ ਸੰਭਾਲੇ ਜਾਣ ਦੇ ਆਸਾਰ ਨਜ਼ਰ ਆ ਰਹੇ ਨੇ।
ਨਹੀਂ, ਅਸੀਂ ਇਸ ਤੋਂ ਬਾਅਦ ਵਿਚਾਰ ਕਰਦੇ ਹਾਂ ਪੰਜੇ ਮੈਂਬਰ ਮੀਟਿੰਗ ਕਰਕੇ ਤੇ ਉਹ ਫੈਸਲਾ ਲਵਾਂਗੇ। ਮੀਟਿੰਗ ਕਰਨ ਤੋਂ ਪਹਿਲਾਂ ਜੇ ਤੁਸੀਂ ਜਾਂਦੇ ਹੋ ਮੁਲਾਕਾਤ ਕਰੋਗੇ? ਦੇਖੋ ਜੀ, ਸਾਡੇ ਲਈ ਸ਼੍ਰੀ akal takht ਸਾਹਿਬ ਸਰਵਉੱਚ ਆ, ਅਸੀਂ ਪੂਰਾ ਸਤਿਕਾਰ ਕਰਦੇ ਹਾਂ। akal takht ਸਾਹਿਬ ਦੇ ਹੁਕਮਾਂ ਤੇ ਹੀ ਜੋ ਸਾਨੂੰ ਇਹ ਸੇਵਾ ਲੱਗੀ ਆ, ਆਦੇਸ਼ ਹੋਏ ਸੀ, ਉਹੀ ਨਿਭਾ ਰਹੇ ਹਾਂ। ਹਾਂਜੀ, ਕਿੱਦਾਂ ਦੀ jathedar ਸਾਹਿਬ ਦੇ ਵੱਲੋਂ ਜੇ ਭਰਤੀ ਰੋਕਣ ਦੀ ਗੱਲ ਕੀਤੀ ਜਾਵੇ, ਪਹਿਲਾਂ ਸਾਨੂੰ ਗੱਲ ਤਾਂ ਕਰ ਲੈਣ ਦਿਓ ਨਾ, ਮਿਲ ਤਾਂ ਲੈਣ ਦਿਓ, ਉਸ ਤੋਂ ਬਾਅਦ ਗੱਲ ਕਰਾਂਗੇ। ਸੋ ਮੈਂ ਸਾਰੇ ਸੰਗਤ ਨੂੰ ਅਪੀਲ ਕਰਦਾ ਕਿ ਸ਼੍ਰੀ akal takht ਸਾਹਿਬ ਵੱਲੋਂ 2 ਦਸੰਬਰ ਨੂੰ ਜੋ ਹੁਕਮਨਾਮਾ ਜਾਰੀ ਹੋਇਆ ਸੀ, ਸਿੰਘ ਸਾਹਿਬਾਨ ਵੱਲੋਂ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਵੱਲੋਂ ਅੱਜ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਆ। ਸ਼੍ਰੀ akal takht ਸਾਹਿਬ ਤੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਸਮੁੱਚੇ ਸਿੱਖ ਪੰਥ ਨੂੰ, ਸਾਰੇ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ੍ਹ ਕੇ ਇਸ ਭਰਤੀ ਪ੍ਰਕਿਰਿਆ 'ਚ ਹਿੱਸਾ ਲਓ।
ਇਸੇ ਦੌਰਾਨ ਸ਼੍ਰੀ akal takht ਸਾਹਿਬ ਦੇ ਨਵ ਨਿਯੁਕਤ ਕਾਰਜਕਾਰੀ jathedar giani ਕੁਲਦੀਪ ਸਿੰਘ ਗੜਗੱਜ ਨੇ ਭਰਤੀ ਸੰਬੰਧੀ ਪੰਜ ਮੈਂਬਰੀ ਕਮੇਟੀ ਨੂੰ ਸ਼੍ਰੀ akal takht ਸਾਹਿਬ ਦੇ ਸਕੱਤਰੇਤ ਵਿਖੇ ਗੱਲਬਾਤ ਦਾ ਸੱਦਾ ਦਿੱਤਾ। ਪੰਜ ਮੈਂਬਰੀ ਕਮੇਟੀ ਦੇ ਮੈਂਬਰ jathedar ਗੁਰਪ੍ਰਤਾਪ ਸਿੰਘ ਵਡਾਲਾ ਨੇ ਆਖਿਆ ਕਿ ਉਹ ਸਿੰਘ ਸਾਹਿਬ ਨੂੰ ਮਿਲਣ ਵਾਸਤੇ ਜਾਣਗੇ। ਅਰਦਾਸ ਮਗਰੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਪੰਜ ਮੈਂਬਰੀ ਕਮੇਟੀ ਦੇ ਮੈਂਬਰ jathedar Wadala, Bibi Jagir Kaur, professor Chandu Majra ਨੇ ਆਖਿਆ ਕਿ ਭਰਤੀ ਸ਼੍ਰੀ akal takht ਸਾਹਿਬ ਦੇ ਆਦੇਸ਼ ਅਨੁਸਾਰ ਹੋਏਗੀ। shiromani akali ਦਲ ਦੇ ਨਾਂ ਹੇਠ ਹੋਣ ਵਾਲੀ ਭਰਤੀ ਵਾਸਤੇ ਮੈਂਬਰਾਂ ਕੋਲੋਂ ਕੋਈ ਫੀਸ ਨਹੀਂ ਲਈ ਜਾਏਗੀ। ਇਹ ਭਰਤੀ ਬਿਨਾਂ ਫੀਸ ਦੇ ਹੋਏਗੀ। ਉਹਨਾਂ ਆਖਿਆ ਕਿ ਸ਼੍ਰੀ akal takht ਸਾਹਿਬ ਵੱਲੋਂ ਦਿੱਤੇ ਗਏ ਸਮੇਂ ਮੁਤਾਬਕ ਇਹ ਭਰਤੀ ਪ੍ਰਕਿਰਿਆ ਮੁਕੰਮਲ ਕਰ ਲਈ ਜਾਏਗੀ। ਭਰਤੀ ਤੋਂ ਬਾਅਦ ਡੈਲੀਗੇਟ ਚੁਣੇ ਜਾਣਗੇ ਅਤੇ ਡੈਲੀਗੇਟ ਪ੍ਰਧਾਨ ਦੀ ਚੋਣ ਕਰਨਗੇ।